ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹੋਏ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ ਪੁਰਾਤਨ 84 ਪੌੜੀਆਂ। ਜਦੋਂ ਵੀ ਤੁਸੀਂ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਆਉਂਦੇ ਹੋ ਦਰਸ਼ਨ ਕਰਨ ਦੇ ਲਈ, ਤਾਂ ਬਿਲਕੁਲ ਉਹਦੇ ਪਿਛਲੇ ਪਾਸੇ ਤੋਂ ਹੀ ਜਿਹੜਾ ਇਹ ਰਸਤਾ ਜਾਂਦਾ ਹੈ, ਜਿਹੜੇ ਪਾਸੇ 84 ਪੌੜੀਆਂ ਅੱਜ ਵੀ ਮੌਜੂਦ ਨੇ। ਉੱਥੇ ਥਾਂ ਥਾਂ 'ਤੇ ਬੋਰਡ ਲੱਗੇ ਹੋਏ ਨੇ, ਕੰਧਾਂ ਦੇ ਉੱਤੇ ਲਿਖਿਆ ਹੋਇਆ, ਤੁਸੀਂ ਉੱਥੇ ਦੇਖ ਕੇ ਪੜ੍ਹ ਕੇ ਇਸ ਜਗ੍ਹਾ 'ਤੇ ਜਾ ਸਕਦੇ ਹੋ। ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਹਰ ਮੋੜ 'ਤੇ ਇਹਨਾਂ ਪੌੜੀਆਂ ਦਾ ਜ਼ਿਕਰ ਕੀਤਾ ਗਿਆ ਹੈ। ਜਦੋਂ ਤੁਸੀਂ ਆਨੰਦਗੜ੍ਹ ਸਾਹਿਬ ਤੋਂ ਪਿਛਲੇ ਪਾਸੇ ਜਾਂਦੇ ਹੋ ਤਾਂ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਆਉਂਦਾ, ਇਤਿਹਾਸਕ ਗੁਰਦੁਆਰਾ ਤਪ ਅਸਥਾਨ ਭਾਈ ਜੈਤਾ ਜੀ ਅਤੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਤਪ ਅਸਥਾਨ ਹੈ ਇਹ, ਉਹ ਗੁਰਦੁਆਰਾ ਸਾਹਿਬ ਤੁਹਾਨੂੰ ਰਸਤੇ ਦੇ ਵਿੱਚ ਮਿਲੂਗਾ ਅਤੇ ਤੁਸੀਂ ਇੱਥੇ ਵੀ ਦਰਸ਼ਨ ਕਰਕੇ ਜਾਇਓ। ਇਹ ਵੀ ਬਹੁਤ ਸੋਹਣੀ ਜਗ੍ਹਾ ਹੈ, ਇੱਕ ਵਾਰ ਇੱਥੇ ਵੀ ਦਰਸ਼ਨ ਕਰਿਓ। ਅਤੇ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਅੱਗੇ ਤੋਂ ਹੀ ਜਿਹੜੀਆਂ ਉਹ 84 ਪੌੜੀਆਂ ਜਾਂਦੀਆਂ ਨੇ। ਜਦੋਂ ਤੁਸੀਂ ਇੱਥੇ ਦਰਸ਼ਨ ਕਰ ਲਏ ਤਾਂ ਬਿਲਕੁਲ ਹੇਠਾਂ ਵਾਲੇ ਪਾਸੇ ਇਹ ਪੌੜੀਆਂ ਮੌਜੂਦ ਨੇ ਅਤੇ ਇਹ ਉਹ 84 ਪੌੜੀਆਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ, ਜਿਨ੍ਹਾਂ ਪੌੜੀਆਂ 'ਤੇ ਕਿਸੇ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਹੋਰ ਸ਼ਹੀਦ ਸਿੰਘ, ਮਾਤਾ ਗੁਜਰੀ ਜੀ ਇਹਨਾਂ ਪੌੜੀਆਂ ਦੇ ਰਾਹੀਂ ਆਉਂਦੇ ਜਾਂਦੇ ਰਹੇ ਹੋਣੇ ਆ। ਇਹਨਾਂ ਪੌੜੀਆਂ 'ਤੇ ਉਹਨਾਂ ਦੇ ਚਰਨ ਸਪਰਸ਼ ਹੈ, ਜਿਸ ਕਰਕੇ ਇਹ ਪਵਿੱਤਰ ਪੌੜੀਆਂ ਬਣ ਗਈਆਂ ਨੇ। ਹਰ ਇੱਕ ਨੂੰ ਇੱਥੇ ਆ ਕੇ ਦਰਸ਼ਨ ਕਰਨੇ ਚਾਹੀਦੇ ਨੇ ਅਤੇ ਇੱਥੇ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਅੱਜ ਵੀ ਰੱਖਿਆ ਗਿਆ। ਇਹਨਾਂ ਪੌੜੀਆਂ ਦੀ ਸਾਂਭ ਸੰਭਾਲ ਬਹੁਤ ਚੰਗੇ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ। ਸੇਵਾਦਾਰ ਇੱਥੇ ਦਿਨ ਰਾਤ ਜਿਹੜੇ ਝਾੜੂ ਦੀ ਸੇਵਾ ਕਰਦੇ ਨੇ, ਪੂਰੀ ਸਫਾਈ ਰੱਖੀ ਜਾਂਦੀ ਹੈ। ਅਤੇ ਜਿਹੜਾ ਇਹ ਹੇਠਾਂ ਨੂੰ ਪੌੜੀਆਂ ਜਾਂਦੀਆਂ ਨੇ, ਇੱਧਰ ਪੈ ਜਾਂਦਾ ਹੈ ਗੁਰਦੁਆਰਾ ਕਿਲ੍ਹਾ ਕੇਸਗੜ੍ਹ ਸਾਹਿਬ ਅਤੇ ਉੱਪਰ ਵਾਲੇ ਪਾਸੇ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ। ਕਿਸੇ ਵੇਲੇ ਦੋਵਾਂ ਕਿਲ੍ਹਿਆਂ ਨੂੰ ਇਹੀ ਪੌੜੀਆਂ ਜੋੜਦੀਆਂ ਰਹੀਆਂ ਅਤੇ ਇਹੀ ਰਾਹ ਤੋਂ ਜਿਹੜੇ ਸਿੰਘ ਹੈ ਆਉਂਦੇ ਜਾਂਦੇ ਰਹੇ ਹੋਣੇ ਆ। ਅਤੇ ਆਹ ਤੁਸੀਂ ਦੇਖ ਸਕਦੇ ਹੋ ਉੱਪਰ ਕਿਲ੍ਹਾ ਆਨੰਦਗੜ੍ਹ ਸਾਹਿਬ ਅਤੇ ਥੱਲੇ ਕਿਲ੍ਹਾ ਕੇਸਗੜ੍ਹ ਸਾਹਿਬ। ਸੋ ਸਾਰਿਆਂ ਨੂੰ ਇੱਕ ਵਾਰ ਇੱਥੇ ਆਉਣਾ ਚਾਹੀਦਾ, ਇਹਨਾਂ ਪੌੜੀਆਂ ਦੇ ਦਰਸ਼ਨ ਕਰਨੇ ਚਾਹੀਦੇ ਆ, ਕਿਉਂਕਿ ਅਨੰਦਪੁਰ ਸਾਹਿਬ ਦੇ ਵਿੱਚ ਅਜਿਹੇ ਬਹੁਤ ਸਾਰੇ ਸਥਾਨ ਨੇ ਜਿਨ੍ਹਾਂ ਬਾਰੇ ਸੰਗਤਾਂ ਨੂੰ ਬਹੁਤ ਘੱਟ ਪਤਾ। ਸੋ ਇਸ ਕਰਕੇ ਅਸੀਂ ਇਹਨਾਂ ਥਾਵਾਂ ਨੂੰ ਤੁਹਾਡੇ ਅੱਗੇ ਲੈ ਕੇ ਆ ਰਹੇ ਹਾਂ ਆਪਣੇ ਪੇਜ, ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਸੋ ਜਿਹੜੇ ਵੀ ਵੀਰ ਫੇਸਬੁੱਕ 'ਤੇ ਦੇਖ ਰਹੇ ਨੇ, ਉਹ ਸਾਡੇ ਪੇਜ ਨੂੰ ਕਰ ਲਿਓ ਫੋਲੋ ਅਤੇ ਜਿਹੜੇ YouTube 'ਤੇ ਦੇਖਦੇ ਨੇ, ਉਹ ਸਬਸਕ੍ਰਾਈਬ ਸਾਡਾ ਚੈਨਲ ਕਰ ਲਿਓ, ਕਿਉਂਕਿ ਅਸੀਂ ਇੱਦਾਂ ਦੀਆਂ ਇਤਿਹਾਸ ਨਾਲ ਜੁੜੀਆਂ ਹੋਈਆਂ ਅਤੇ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਲਗਾਤਾਰ ਆਉਂਦੇ ਰਹਿੰਦੇ ਹਾਂ। ਸੋ ਲਾਈਕ, ਸ਼ੇਅਰ ਅਤੇ ਕਮੈਂਟ ਕਰਿਓ, ਵੀਡੀਓ ਕਿੱਦਾਂ ਦੀ ਲੱਗੀ, ਜਾਣਕਾਰੀ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਅਤੇ ਅੱਗੇ ਵੀ ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ, ਤਾਂ ਕਿ ਸਾਰੇ ਇੱਕ ਵਾਰ ਇੱਥੇ ਪਹੁੰਚ ਸਕਣ ਅਤੇ ਅਸੀਂ ਵੀ ਹੋਰ ਇੱਦਾਂ ਦੀਆਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।